اک ਡਰੋਂਟਲ ਪਲੱਸ ਟੈਬਲੇਟ ਤੇ ਨਾਲ ਗੁੜ ਤੇ 20 ml ਦੀ ਸਿਰਿੰਜ। ਤੇ ਕਬੂਤਰ ਭੁੱਖੇ ਰੱਖੇ ਆ ਕੱਲ੍ਹ ਦੇ, 10-11 ਵਜੇ ਦਾਣਾ ਪਾ ਤਾ ਵਾ। 1 ml ਹੱਡੀ ਸ਼ੇਪ ਦੀ ਗੋਲੀ ਉਹ ਪਾਣੀ 'ਚ ਘੋਲਤੀ ਆ। ਤੁਹਾਨੂੰ ਪਾਣੀ ਵੀ ਸਾਰਾ ਵਿਖਾਉਂਦੇ ਆ ਕਿੰਨਾ ਪਾਉਣਾ ਵਾ ਤੇ ਕੀ ਹਿਸਾਬ ਕਿਤਾਬ ਆ, ਇੱਕ ਕਬੂਤਰ ਦਾ ਕਿੰਨਾ ਪਾਉਣਾ ਵਾ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਆਹ 'ਚ ਗੋਲੀ ਵੀ ਤੇ ਗੁੜ ਵੀ ਪਾ ਲਿਆ ਵਾ। ਤੇ ਗੋਲੀ ਇਹ ਚੰਗੀ ਤਰ੍ਹਾਂ ਖੋਰਨੀ ਐ, ਕਿਉਂਕਿ ਪਾਣੀ ਗਰਮ ਕੀਤਾ ਥੋੜ੍ਹਾ ਜਿਹਾ, ਵੀ ਗੋਲੀ ਨਾ ਥੋੜ੍ਹਾ ਦਾਣੇ ਦਾਣੇ ਜਿਹੇ ਰਹਿ ਜਾਂਦੇ ਆ, ਇਸ ਕਰਕੇ ਗੋਲੀ ਨੂੰ ਚੰਗੀ ਤਰ੍ਹਾਂ ਖੋਰ ਲਿਓ। ਤੇ ਤੁਹਾਨੂੰ ਰਿਜ਼ਲਟ ਵੀ ਵਿਖਾਵਾਂਗੇ ਮਲੱਪ ਨਿਕਲਿਆਂ ਦਾ। ਤੇ ਇੱਕ ਕਬੂਤਰ ਨੂੰ ਕਿੰਨਾ ਦੇਣਾ ਪਾਣੀ, ਆਵੇ ਮਿਣ ਕੇ ਬਸ ਪਾਉਣ ਲੱਗੇ ਆ। ਆਹ ਸਿਰਿੰਜ ਆ, ਸਾਡੇ ਆ ਉਸਤਾਦ, ਕਬੂਤਰ ਸਾਰੇ ਬੰਦ ਆ। ਇਹਨੇ ਖੇਡਣੀਆਂ ਡੱਕ ਬਾਏ ਡੱਕ ਦੀਆਂ ਪੰਜ ਬਾਜ਼ੀਆਂ ਜੇਠ ਦੇ ਵਿੱਚ।
ਜੰਮੂ ਕੱਪ 'ਚ ਉੱਡਣੀਆਂ ਆਪਣੀਆਂ।
ਕੱਟੇ ਕਬੂਤਰਾਂ ਨਾਲ, ਕੱਟੇ ਕਬੂਤਰਾਂ ਨਾਲ ਖੇਡਣਾ ਸੀ ਕੱਪ, ਕੱਟੇ ਕਬੂਤਰਾਂ। ਪਾਣੀ ਲੈਣ ਗਿਆ ਸਾਡਾ ਕਾਲੂ।
ਨਵਾਂ ਪੇਂਟ ਆਪਾਂ ਕਰ ਦੇਣਾ ਹੁਣ ਜਾਲ ਨੂੰ ਪੀਲਾ।
ਪੇਂਟ ਵੀ ਨਵਾਂ ਕਰ ਦੇਣਾ, ਰੰਗ ਬਦਲਾ ਦੇਣ ਲੱਗੇ, ਨੀਲੇ ਤੋਂ ਹੋਰ ਈ ਕੋਈ ਕਰ ਦੇਣ ਲੱਗੇ ਆ। ਵੇਖੀਂ ਕਿਹੜਾ ਕਰਦੇ ਆ, ਲਾਲ ਕਰਦੇ ਜਾਂ ਪੀਲਾ ਕਰਦੇ ਆ, ਹੋਰ ਕੋਈ ਰੰਗ ਕਰ ਦੇਣ ਲੱਗੇ ਹੁਣ। ਲੈ ਲੈ ਬਸ ਥੋੜ੍ਹਾ ਈ ਪਾਣੀ, ਜਿੰਨਾ ਜਿੰਨਾ ਕੁ ਆ। ਪਾਣੀ ਇਹ ਦਿਆ, ਗੋਲੀ ਖੁਰ ਗਈ, ਪਾਊਡਰ ਪੂਡਰ ਤੇ ਨਹੀਂ ਆਇਆ ਮਾੜਾ ਮਾੜਾ ਦਾਣੇ ਦਾਣੇ? ਓਦਾਂ ਉਹ 'ਚ ਵੇਖ ਲਾਂਗੇ ਨਾ ਮਾੜਾ ਜਿਹਾ ਕਰਕੇ। ਚੱਲ, ਕਿੰਨੀਆਂ ਸਰਿੰਜਾਂ ਪਹਿਲਾਂ ਪਾਈਆਂ ਸੀ?
11 ਪਾਈਆਂ।
ਤੇ ਉਹ ਫੜ ਸਰਿੰਜ ਕਿੱਥੇ ਦੂਜੀ, ਉਹ ਨਾਲ ਮਿਣ ਕੇ ਪਾ। 12, 13, ਘੱਟ ਈ ਥੋੜ੍ਹੀ ਭਰਨ ਡਿਆ ਤੂੰ। 14, ਮਾਸਾ ਵੱਧ ਭਰ। ਹਾਂ, 15।
ਫੜ ਉੱਥੋਂ ਸਿਰਿੰਜ ਦੂਜੀ।
16, 17 ਤੇ 18। ਲਓ ਵੀ, ਇੱਕ ਗੋਲੀ 63 ਕਬੂਤਰਾਂ ਦਾ ਪਾਣੀ ਪਾ ਲਿਆ ਸੀ, 60 ਤੋਂ ਪਲੱਸ ਪਾਇਆ ਪਾਣੀ। ਚੱਲ, ਥੱਲੋਂ ਭਰਨਾ ਵਾ, ਪਹਿਲਾਂ ਪਾਣੀ ਲਾ ਚੰਗੀ ਤਰ੍ਹਾਂ। ਆਹ ਡੋਲੂ ਕਿੱਥੇ ਖਾਲੀ ਫੜਿਆ ਨਾ, ਉਹਨੂੰ ਦੋ ਤਿੰਨ ਵਾਰੀ ਡੋਲੂ ਨੂੰ ਪਲਟ, ਵੇਖ ਗੋਲੀ ਚੰਗੀ ਤਰ੍ਹਾਂ ਪਾਊਡਰ ਖੁਰ ਗਈ ਆ। ਤਾਂਹ ਠਾਂਹ ਸਾਰਾ ਕਰ ਇੱਕ ਵਾਰੀ। ਪੌਣੀ ਨਾ ਪਾਉਣ, ਹਾਂ, ਗੋਲੀ ਪਤਾ ਲੱਗ ਜਾਣੀ ਖੁਰੀ ਕਿ ਨਹੀਂ। ਇਹ 'ਚ ਪਾਣੀ ਪਾਉਣ, ਫਿਰ ਜਿਹੜੀ ਗੋਲੀ ਨਾ ਖੁਰੀ ਹੋਊਗੀ, ਉਹਨੂੰ ਚੰਗੀ ਤਰ੍ਹਾਂ ਖੋਰ ਦਾਂਗੇ। ਇਹ 'ਚ ਪਾ। ਇਹਦੇ ਨਾਲ ਇਹ ਹੋਊਗਾ ਨਾ ਵੀ ਜੇ ਕੋਈ ਗੋਲੀ ਨਾ ਖੁਰੀ ਹੋਊਗੀ ਜਾਂ ਕੋਈ ਗੰਦ ਪਿੱਲ ਹੋਊਗਾ ਗੁੜ ਗੜ ਦੇ ਵਿੱਚ, ਉਹ ਸਾਰਾ ਉੱਤੇ ਆ ਜਾਊਗਾ ਤੇ ਕਬੂਤਰਾਂ ਨੂੰ ਕੋਈ ਨੁਕਸਾਨ ਨਾ ਹੋਊਗਾ।
ਇੱਧਰ ਵਿਖਾ ਗੋਲੀ। ਉਹ ਪਾਣੀ ਮਾੜਾ ਜਿਹਾ, ਇੱਕ ਸਰਿੰਜ ਫੜ, ਉਹਨੂੰ ਪਾਣੀ ਹਿਲਾ ਕੇ ਪਾ ਇਹਦੇ 'ਚ। ਆਹੋ ਪਾਣੀ ਭਰ, ਆਹੋ ਆਹ ਦਵਾਈ ਵਾਲਾ ਭਰ। ਚੱਲ ਹੁਣ ਉਹ 'ਚ ਪਾ, ਡੋਲੂ ਡੋਲੂ 'ਚ ਪਾ। ਚੱਲ ਹੁਣ ਡੋਲੂ ਲਾ, ਉਹਦੇ ਤੇ ਪਾ। ਚੱਲ ਚਲੋ ਜੀ, ਗੋਲੀ ਵੀ ਬਿਲਕੁਲ ਕਰਤੀ ਆ ਇੱਕਦਮ। ਇਹਦੇ ਵਿੱਚ ਉਂਗਲ ਮਾਰ ਦੇ ਮਾੜੀ ਜਿਹੀ ਪੋਣੀ 'ਚ, ਵੀ ਜੇ ਕੋਈ ਗੋਲੀ ਗਾਲੀ ਰਹਿ ਗਈ ਉਹ ਵੀ ਖੁਰ ਜੂਗੀ। ਪਾਣੀ ਗਰਮ ਕਰਕੇ ਇਹ ਫਾਇਦਾ ਵੀ ਗੋਲੀ ਤੇ ਜੋ ਤੁਸੀਂ ਗੁੜ ਪਾਉਣਾ ਜਾਂ ਖੰਡ ਪਾਉਣੀ ਆ, ਉਹ ਚੰਗੀ ਤਰ੍ਹਾਂ ਖੁਰ ਜਾਂਦਾ ਵਾ ਤੇ ਫਿਰ ਇਹ ਰਿਜ਼ਲਟ ਵਧੀਆ ਮਿਲ ਜਾਂਦਾ। ਚਲੋ ਸਗੋਂ ਇੱਟਾਂ ਤੇ ਰੱਖ ਹਾਂ ਮਾਮਾ ਇੱਕ ਹੋਰ।
ਉਹ ਨਹੀਂ ਮਾਮਾ।
ਥੱਲੇ ਮਲੱਪ ਨਿਕਲਣਗੇ, ਪਤਾ ਲੱਗ ਜੂਗਾ। ਚੱਲ ਠੀਕ ਹੈ, ਤਿਆਰੀ ਹੋ ਗਈ ਆ। ਬਾਬੇ ਅਰਜਨ ਦੇਵ ਦਾ ਨਾਮ ਲਓ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰ। ਆਹ ਕਿਹੜਾ ਡੱਬਾ ਆ ਗਿਆ? ਉਹ ਨਵਾਂ ਬੈਨ ਦੇ ਤੇਰੇ। ਲਓ ਜੀ, ਲਓ ਲਓ। ਉਹ ਸੋਟੀ ਸੋਟੀ ਦੇ ਮਗਰ ਜਾ, ਨਵਾਂ ਕਬੂਤਰ ਚ ਹੋਣ ਡਿਆ। ਡੱਬਾ ਕਬੂਤਰ, ਡੱਬਾ ਡੁੱਬਾ ਡੱਬਾ। ਇੱਕ deworming ਕਰਨ ਦੇ ਨਾਲ ਇੱਕ ਕਬੂਤਰ ਵੀ ਆ ਗਿਆ। ਫੁੱਲ ਰੌਣਕਾਂ ਲੱਗ ਗਈਆਂ। ਡੱਬਾ ਕਬੂਤਰ ਹੋ ਗਿਆ ਜੋ। ਆਹ ਰੌਣਕਾਂ ਦਾ ਇਹੋ ਤੇ ਮਜ਼ਾ ਵਾ। ਆ ਗਈ ਹਾਲ ਆ, ਆ ਗਿਆ ਵੀ ਆ ਗਏ ਤੇਰੇ ਭੈਣ ਆਉਂਦੇ ਹੀ। ਰੌਣਕਾਂ ਰੌਣਕ ਮੇਲਾ ਲੱਗ ਚੁੱਕਾ ਹੈ।
ਆ ਜੋਹਰੀ ਕਿਹੜੀ ਆ ਗਈ ਕੱਟੇ?
ਇਹ ਕਿਹਦੀ ਆ? ਇਹ ਵੀ ਨਵੀਂ ਓ ਜੌਹਰੀ ਕਬੂਤਰੀ ਨਵੀਂ ਆ ਗਈ।
ਨਹੀਂ, ਇਹ ਬਿੱਲੂ ਦੀ ਲੱਗ।
ਨਹੀਂ, ਇਹਦੀ ਆ ਤੇਰੀ ਆ, ਇਹ ਇਹਦੀ ਲੱਗਦੀ।
ਆ ਬਹਿਣ ਲੱਗੇ ਆਵੇ ਸ਼ੂਟ ਮਾਰ।
ਥੱਲੇ ਬਹਿਣ ਦਾ ਤੇ ਕੋਠਿਆਂ ਤੇ ਬਹੀ ਜਾਂਦਾ ਕੁੜੀ ਆ ਖੱਚਰ ਜਿਹਾ। ਇਹ ਪਤਾ ਨਹੀਂ ਕਿਹਦੀ ਨਸਲ ਆ। ਆ ਗਏ, ਰਹਿਣ ਦੇਗਾ, ਗੋਲੀ ਮਾਰ ਆ ਜਾ। ਅਸੀਂ ਤੇ deworming ਕਰਨ ਲੱਗੇ ਆ ਤੇ ਨਾਲ ਹੀ ਕਬੂਤਰ ਆ ਗਿਆ ਇੱਕ ਡੱਬਾ ਜਿਹਾ, ਪਤਾ ਨਹੀਂ ਕਿਹਦਾ ਬੱਚਾ ਜਿਹਾ। ਨਾਲ ਰੌਣਕਾਂ ਮੇਲਾ ਲੱਗ ਜਾਂਦਾ ਇੱਦਾਂ ਹੀ। ਚਲ
ਆ ਬਹਿ ਗਿਆ ਮੱਖਣ ਦਾ।
ਉਹਨਾਂ ਦਾ ਹੀ ਹੋਣਾ ਕਿਸੇ ਦਾ।
ਨਹੀਂ ਮਾਰਨਾ ਮੱਖਣ ਦਾ।
ਆ ਜਾਊਗਾ ਜਿਹਦਾ ਆਊਗਾ ਗੋਲੀ ਮਾਰ। ਚਲੋ ਠੀਕ ਆ। ਆਓ ਵੀ ਕਾਲੂ ਆ ਇੱਧਰ ਮੜਾ ਜਾਣ ਤੋਂ ਬਾਈ ਫੋਨ ਫੜ ਲੈ। ਇਹਦੇ ਵਿੱਚ ਸਾਰੀਆਂ ਮਾਦੀਆਂ ਨੂੰ ਦੇਤਾ ਵਾ ਪਾਣੀ ਤੇ ਆਹ ਸਾਰੇ ਨਰ ਆ, ਆਹ ਸਾਰੇ ਨਰਾਂ ਨੂੰ ਪਾਣੀ ਦੇ ਕੇ ਜਾਲ ਦੇ ਵਿੱਚ ਛੱਡ ਦਿੱਤਾ ਵਾ। 20-20 ml ਪਾਣੀ ਸਾਰਿਆਂ ਨੂੰ ਦੇਤਾ ਜੋ, ਚੈੱਕ ਕਰ ਲਓ। ਸਾਰਿਆਂ ਨੂੰ ਦਵਾਈ ਦਾ ਪਾਣੀ ਦੇਤਾ ਵਾ। ਤੇ ਇਹਨਾਂ ਦੇ ਹੁਣ ਜਿਹੜੇ ਮਲੱਪ ਨਿਕਲਣਗੇ ਉਹਦਾ ਵੀ ਤੁਹਾਨੂੰ ਦੱਸਾਂਗੇ ਵੀ ਕਿੰਨੇ ਕੁ ਨਿਕਲਦੇ ਆ, ਰਿਜ਼ਲਟ ਤੁਹਾਨੂੰ ਵਿਖਾਵਾਂਗੇ। ਇਹ ਸਾਰੇ ਨਰ ਆ ਤੇ ਉਹ ਸਾਰੀਆਂ ਮਾਦੀਆਂ ਭੁੱਖੇ ਰੱਖੇ ਫੁੱਲ। ਤੇ ਪਾਣੀ ਵੇਲ ਹੋ ਗਿਆ ਸਾਡਾ ਖਤਮ ਤੇ ਸਰਿੰਜਾਂ ਹੋ ਗਈਆਂ ਜੋ ਖਾਲੀ ਤੇ deworming ਦਿੱਤੀ ਜੋ ਕਰ। ਹੁਣ 4 ਤੋਂ 5 ਘੰਟੇ ਬਾਅਦ ਇਹਨਾਂ ਨੂੰ ਦਾਣਾ ਪਾਣੀ ਪਾਵਾਂਗੇ ਆਪਾਂ ਤੇ ਫਿਰ 2-3 ਦਿਨ ਦਾ ਐਂਟੀਬਾਇਓਟਿਕ ਕੋਰਸ, ਮਲਟੀਵਿਟਾਮਿਨ ਤੇ ਬਰੂਟਨ liver tonic, multivitamin, liver tonic ਤੇ ਐਂਟੀਬਾਇਓਟਿਕ ਦਾ ਕੋਰਸ ਕਰਾਵਾਂਗੇ 2 ਤੋਂ 3 ਦਿਨ। ਉਹਦੇ ਵਾਸਤੇ ਇੱਕ ਆ ਵਿਮਰਲ ਹੈ, ਇਹਦਾ ਵੀ ਕੋਰਸ ਕਰਾਵਾਂਗੇ। ਵਿਮਰਲ ਦੇਣੀ ਇਸ ਤੋਂ ਬਾਅਦ ਜਦੋਂ ਕਬੂਤਰਾਂ ਨੂੰ ਦਾਣਾ ਪਾਉਣਾ, 1 ਲੀਟਰ 'ਚ 5 ml ਦੇਵਾਂਗੇ ਆ। ਕਬੂਤਰੀਆਂ ਜੇ ਵੇਖ ਲਓ, ਪਾਣੀ ਖਿੱਚਣ ਤੇ ਟਾਈਮ ਲੱਗਣਾ,
ਵੇਖੀ ਟਾਈਮ ਦੇਖੀ।
ਫਿਰ ਵੇਖਦੇ ਆ ਵੀ ਕਿੰਨੇ ਕਿੰਨੇ ਮਲੱਪ ਨਿਕਲਦੇ ਆ। ਸਾਡੇ ਕਬੂਤਰਾਂ ਨੂੰ ਮਲੱਪ ਹੋਣਗੇ? ਨਹੀਂ ਹੋਣਗੇ, ਘੱਟ ਹੀ ਨਿਕਲਣਗੇ ਮੈਨੂੰ ਲੱਗਦਾ, ਮਲੱਪ ਨਹੀਂ ਹੋਣੇ। ਸਾਡੇ ਕਬੂਤਰਾਂ ਦੇ ਮਲੱਪ ਬਹੁਤ ਘੱਟ ਪੈਂਦੇ ਆ। ਜਿਹੜੇ ਮਿੱਟੀ ਮੁੱਟੀ ਜ਼ਿਆਦਾ ਖਾਂਦੇ ਨਾ ਜਿਨ੍ਹਾਂ ਦਾ, ਉਹ ਜ਼ਿਆਦਾ ਪੈਂਦਾ। ਇੱਧਰ ਸਾਡੇ ਰੂੜੀ ਰਾੜੀ ਅਸੀਂ ਜ਼ਿਆਦਾ ਪਾਉਂਦੇ ਆ ਨਾ, ਇਹਦਾ ਕਰਕੇ ਥੋੜ੍ਹਾ ਫਰਕ ਪੈਂਦਾ ਵਾ। ਆ ਕੇਰੀ ਕੂਰੀ ਨਾਲ ਮਲੱਪ ਬਹੁਤ ਘੱਟ ਪੈਂਦਾ, ਨਾਲੇ ਤਾਰਾ ਮੀਰਾ ਵੀ ਥੋੜ੍ਹੀ ਪਾਈ, ਉਹਦਾ ਕਰਕੇ ਵੀ ਮਲੱਪ ਘੱਟ ਹੀ ਪੈਂਦਾ। ਕੇਰੀ ਕੂਰੀ ਤੇ ਰੂੜੀ ਰਾੜੀ ਨਾਲ ਵੀ ਬੜਾ ਫਰਕ ਪੈਂਦਾ। ਕਬੂਤਰ ਬਾਹਰ ਕੱਢੇ ਆ। ਆ ਕਾਲੂ ਕਬੂਤਰ ਡਾ ਹੋਇਆ ਬੈਠੇ ਜਿਹੜੇ ਆਪਣੇ ਆਹ ਡਾ ਖੱਟੀਆਂ ਖਾਲਾ ਪਹਿਲਾਂ ਬੈਠਾ ਜਿਹੜਾ ਅੱਜ। ਇਹ ਵੀ ਬਾਹਰ ਅਸੀਂ ਵੀ ਨਵਾਂ ਹੀ ਕੱਢਿਆ ਅੱਜ, ਪਹਿਲੇ ਦਿਨ ਬਾਹਰ ਕੱਢਤਾ ਅੱਜ। ਕਾਲੂ ਕਹਿੰਦਾ ਅਸੀਂ ਵੀ ਨਵੇਂ ਡਾ ਕੇ ਵੇਖਣੇ ਅੱਜ ਕੀ ਰਿਜ਼ਲਟ ਦਿੰਦੇ ਆ। ਮੈਂ ਕਿਹਾ ਡਾਲਾ ਉਸਤਾਦ ਤੂੰ ਵੀ ਡਾਲਾ। ਆ ਬੈਠਾ ਅਗਲੇ ਬੰਨੇ, ਆ ਆ ਅਗਲੇ ਇੱਧਰ ਇੱਧਰ ਆ ਬੈਠਾ ਈ। ਆਵੇ ਆ ਆਈ ਆਵੇ ਇੱਧਰ ਆ ਆ ਡੌਰ ਭੋਰਿਆ ਇਹਨੂੰ ਡਾ। ਲਓ ਜੀ ਹੋ ਗਿਆ ਜੀ। ਮਾਸਾ ਤਾਂ ਚੜ ਕੇ ਡਾ ਦੇ ਸਾਰੇ। ਉੱਡਣਗੇ ਕਾਲੂ ਤੀਰ ਜੇ। ਏਦਾਂ ਨਹੀਂ ਉੱਡਣੇ।
ਦਾਣਾ ਦੂਣਾ ਤੇ ਨਹੀਂ ਉਦਾਂ ਅੰਦਰ ਹੈਗਾ ਨਾ? ਵੇਖ ਲਓ, ਫੁੱਲ ਭੁੱਖੇ ਕਬੂਤਰ ਆ। ਮਾਦੀਆਂ ਪਿੰਜਰੇ ਛੱਡੀਆਂ ਵੀ ਜੋੜੇ ਬਣਾਉਣ, ਇੱਕ ਦੋ ਬਾਹਰ ਛੱਡੀਆਂ ਵਿੱਚ ਜਿਹੜੀਆਂ ਪੱਠੀਆਂ ਵਾ, ਬਾਕੀ ਸਾਰਿਆਂ ਨੂੰ ਜਾਲ ਦੇ ਵਿੱਚ ਹੀ ਆ ਤਕਰੀਬਨ। ਇੱਕ ਹਾਈਟੈਕ 60 ਤੋਂ 70 ਕਬੂਤਰਾਂ ਨੂੰ ਲਾਈ ਅਸੀਂ। ਉਹ ਮਤਲਬ ਇੱਕ ਗੋਲੀ ਡਰੌਂਟਲ ਪਲੱਸ ਹਾਈਟੈਕ ਹੈ ਤਾਂ ਇੱਕ ਡਰੌਂਟਲ ਪਲੱਸ ਤੇ ਇੱਕ ਕਬੂਤਰ ਦਾ 20 ml ਪਾਣੀ, 60 ਤੋਂ 65 ਸਰਿੰਜਾਂ 20 ml ਦੀਆਂ ਭਰ ਕੇ ਪਾਤੀਆਂ ਜੇ ਇੱਕ ਕਬੂਤਰ ਦਾ 20 ml ਪਾਣੀ ਪਾ ਕੇ। ਉਸ ਤੋਂ ਬਾਅਦ ਆ ਨਾਲ ਦਿੱਤਾ ਦੂਜਾ, ਉਹਦੇ ਵਿੱਚ ਥੋੜ੍ਹਾ ਗੁੜ ਖੋਰਿਆ। ਖੰਡ ਪਾ ਸਕਦੇ ਹੋ, ਗੁੜ ਪਾ ਸਕਦੇ, ਜਿਹੜੀ ਤੁਹਾਡੇ ਕੋਲ ਚੀਜ਼ ਅਵੇਲੇਬਲ ਹੋਵੇ ਉਹ ਪਾਓ। ਹੁਣ ਕਬੂਤਰ ਬੈਠੇ ਆ, ਪਾਣੀ ਪੂਣੀ ਖਿੱਚਣਗੇ, ਵਿੱਠਾਂ ਵੁੱਠਾਂ ਮਾਰਨਗੇ, ਫਿਰ ਆਪਣੇ ਮਤਲਬ ਵੇਲੋ ਕਬੂਤਰ ਫਿੱਟ ਆ, ਕੱਲ੍ਹ ਦੇ ਭੁੱਖੇ ਅਜੇ, ਪਰ ਅਜੇ ਫਿਰ ਵੀ ਟਾਪਾ ਛਾਪਾ ਮਾਰ ਦਿੰਦੇ ਆ। ਤੈਨੂੰ ਕੀ ਚੁੱਕਦੇ ਇੱਥੇ? ਦਾਣਾ ਤੇ ਹੈਗਾ ਨਹੀਂ, ਇਹ ਕੀ ਚੁੰਝਾਂ ਮਾਰਦੇ? ਦਾਣਾ ਲੱਭਦੇ ਨਾ ਹੁਣ, ਭੁੱਖੇ ਭੁੱਖ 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 ਕਰਨੀ ਇਹਨਾਂ ਨੇ ਹੁਣ। ਸ਼ਾਮ ਤੱਕ ਇਹੋ ਕੁਝ ਹੀ ਕਰਨਾ ਇਹਨਾਂ ਨੇ, ਮਤਲਬ 3-4 ਘੰਟੇ ਤੱਕ ਇਹਨਾਂ ਨੂੰ ਪਾ ਦੇਣਾ ਦਾਣਾ। 4-5 ਘੰਟੇ ਤੱਕ ਪਾਵਾਂਗੇ, ਅਜੇ ਨਹੀਂ ਪਾਉਣਾ। ਉਹ ਮਾਦੀਆਂ ਜਿਹੜੀਆਂ ਮੇਨ ਵੱਡੀਆਂ ਬਰੀਡਰ ਜੋੜੇ ਵਾਲੀਆਂ, ਇਹਨਾਂ ਨੂੰ ਸਾਰਿਆਂ ਨੂੰ ਕਰਤਾ। ਉਹ ਕਬੂਤਰ ਅੱਗੇ ਬਹਿਣ ਦਿਆ ਇੱਕ ਨਵਾਂ ਜਿਹਾ, ਤੇ ਉਹ ਵੀ ਪਤਾ ਨਹੀਂ ਕਿੱਧਰ ਜਾ ਜੂ ਕੇ ਬਹਿ ਗਿਆ। ਇਹ ਤੇ ਹੁਣ ਸਾਡੇ ਹੀ ਆ ਸਾਰੇ। ਇਹਨਾਂ ਸਾਰਿਆਂ ਨੂੰ deworming ਕਰਤਾ। ਟੈਡੀ ਗੋਲਡਨ ਡੱਬ ਵਾਲੇ ਸਾਰੇ ਉਡਾਉਣੇ ਆ, ਸਾਰੇ ਹੀ ਉਡਾਉਣੇ ਆ। ਆ ਸਾਰੇ ਉਡਾਉਣੇ ਹੀ, ਰੱਖਣਾ ਨਹੀਂ ਕੋਈ। ਲੋਕੀ ਦਾ ਟੈਡੀ ਗੋਲਡਨ ਉਡਾਉਂਦੇ ਨਹੀਂ ਆ ਤੇ ਤੂੰ ਉਡਾਉਣ ਵਾ, ਤੇ ਜਿਹਨੇ ਫੜ ਲਿਆ ਉਹਨੇ ਦੇਣਾ ਨਹੀਂ ਤੇਰਾ।
ਕੋਈ ਨਹੀਂ।
ਲਓ ਕਾਲੂ, ਕਾਲੂ ਇਹ ਦੱਸ ਇਹਨਾਂ ਨੂੰ, ਲੋਕ ਟੈਡੀ ਗੋਲਡਨ ਡੱਬ ਵਾਲੇ ਜੋੜੇ ਲਾਉਂਦੇ ਤੇ ਤੂੰ ਉਡਾਉਣ ਆ, ਤੇ ਕੀ ਚੱਕਰ ਇਹਦਾ ਤੇ ਰਾਜ ਕੀ ਇਹਦਾ? ਰਾਜ ਹੀ ਦੱਸ ਨਾ ਤੂੰ ਇਹਦਾ। ਕਿ ਤੂੰ ਮਾਮਾ ਕੋਈ ਕਸਤੂਰੀ ਕਸਤਾਰੀ ਪਾਉਣਾ ਇਹਨਾਂ ਨੂੰ, ਕੋਈ ਵੱਖਰੀਆਂ ਸ਼ੈਵਾਂ ਦੇਣਾ, ਕੀ ਚੀਜ਼ ਹੈ, ਕੀ ਚੱਕਰ ਹੈ ਇਹਨਾਂ ਦਾ?
ਉਹ ਟਾਵਰ ਤੇ ਬਹਿ ਗਿਆ।
ਉਹ ਟਾਵਰ ਤੇ ਇੱਕ ਬਹਿ ਗਿਆ ਕਬੂਤਰ। ਇੱਟਾਂ ਵੇਖ ਲਾ ਦੇ ਕੇ, ਮੈਂ ਤਾਂ ਕਹਿੰਦਾ ਉੱਚਾ ਕਰ ਦੇ ਪਿੰਜਰਾ। ਬੂਹਾ ਨਾ ਖੋਲ੍ਹ ਭਰਾਵਾ, ਕਬੂਤਰ ਨਵੇਂ ਹੀ ਅਜੇ। ਕਾਲੂ ਸਾਡਾ ਹੁਣ ਦਿਆ ਵਾ।
ਟੈਡੀ ਟੂਡੀ ਸਾਰੇ ਇੱਥੇ ਰਹਿ ਜਾਣੇ।
ਸਭ ਫੜ ਫੜ ਕੇ ਇਦਾਂ ਹੀ ਉਡਾ ਡੂ ਦੇਣੇ ਅਸੀਂ ਤੇ।
ਚੱਲ ਜਾ ਬਣਾਈਏ।
ਗੁੜ, ਮੇਰੀ ਗੱਲ ਸੁਣ, ਆਹ ਗੁੜ ਆ ਨਾ ਜਿਹੜਾ ਥੋੜ੍ਹਾ ਜਿਹਾ, ਇਹ ਤੇ ਖਾ ਲਾ ਬਾਕੀ।